ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਦੇ ਜਵਾਕ ਬਹੁਤ ਜ਼ਿਆਦਾ ਤੇਜ਼ ਹੋ ਚੁੱਕੇ ਨੇ। ਇਹ ਨਿੱਕੇ ਨਿੱਕੇ ਜਵਾਕ ਐਸੀਆਂ ਐਸੀਆਂ ਗੱਲਾਂ ਕਰਦੇ ਨੇ ਕਿ ਸਾਹਮਣੇ ਵਾਲੇ ਦੀ ਬੋਲਤੀ ਬੰਦ ਹੋ ਜਾਂਦੀ ਹੈ। ਤੇ ਹੁਣ ਉਸੇ ਤਰ੍ਹਾਂ ਦੀ ਆਹ ਵਾਲੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਿੱਚ ਵੇਖੋ, ਇਹ ਛੋਟਾ ਜਿਹਾ ਮੁੰਡਾ ਆਪ ਤਾਂ ਕੁਲਚੇ ਖਾ ਰਿਹਾ ਤੇ ਬਾਕੀ ਬੱਚਿਆਂ ਨੂੰ ਕੀ ਸਲਾਹ ਦੇ ਰਿਹਾ ਹੈ। ਇਸ ਦੀਆਂ ਗੱਲਾਂ ਸੁਣ ਕੇ ਤੁਹਾਡਾ ਵੀ ਹਾਸਾ ਨਹੀਂ ਰੁਕਣਾ। ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ ਤੇ ਵੀਡੀਓ ਜੇਕਰ ਚੰਗੀ ਲੱਗੇ ਤਾਂ ਇੱਕ ਲਾਈਕ ਜ਼ਰੂਰ ਕਰੋ ਜੀ।
ਤੁਸੀਂ ਬਰਗਰ ਨਾ ਖਾਇਆ ਕਰੋ, ਆਹ ਖਾਇਆ, ਕੁਲਚੇ ਖਾਇਆ ਕਰੋ। ਇਹ ਨਾਲੇ ਇਹ ਸਵਾਦ ਵੀ ਹੁੰਦੇ ਆ, ਘੈਂਟ ਘੈਂਟ ਵੀ ਹੁੰਦੇ ਆ ਨਾ। ਆਹ ਖਾਇਆ ਕਰੋ, ਉਹਦੇ ਦੰਦ ਪੇਜੇ ਹੁੰਦਾ ਵਾ, ਉਹਦੇ ਜ਼ਹਿਰ ਜਿਹਾ ਹੁੰਦਾ ਵਾ। ਆਹ ਖਾਇਆ ਕਰੋ, ਆਹ ਸਵਾਦ ਵੀ ਹੁੰਦੇ ਆ, ਬੜੇ ਟੇਸਟੀ ਟੇਸਟੀ। ਮਜ਼ਾ ਹੀ ਆਇਆ।